ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਮੇਰੀ ਵੀਡੀਓ ਹੈਗੀ ਹੈ ਜਿਹੜੀ, ਲੁਧਿਆਣਾ ਸ਼ਹਿਰ ਦੇ ਵਿੱਚ ਗਿਆ ਸੀਗਾ ਮੈਂ ਆਪਣੇ ਮਾਮਾ ਜੀ ਦੇ ਘਰ, ਜੋ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਰਕਸ਼ਾ ਵੀ ਚਲਾਉਂਦੇ ਨੇ, ਨਾਲ ਕਰਿਆਨੇ ਦੀ ਦੁਕਾਨ ਵੀ ਕਰਦੇ ਨੇ। ਬਹੁਤ ਮਿਹਨਤੀ ਇਨਸਾਨ ਨੇ ਤੇ ਦਿਲ ਦੇ ਅਮੀਰ ਬੰਦੇ ਨੇ, ਜੋ ਕਿ ਸਾਨੂੰ ਆਪਣੇ ਰਿਕਸ਼ੇ ਦੇ ਵਿੱਚ ਲੈ ਕੇ ਚੱਲ ਪਏ ਮੰਜੀ ਸਾਹਿਬ ਗੁਰਦੁਆਰੇ ਵੱਲ ਨੂੰ, ਜੋ ਕਿ ਲੁਧਿਆਣੇ ਤੋਂ ਬਾਈ ਤੇਈ ਕਿਲੋਮੀਟਰ ਦੂਰੀ ਦੇ ਉੱਤੇ ਆ ਗੁਰਦੁਆਰਾ। ਤੇ ਗੁਰੂ ਘਰ ਜਾ ਕੇ ਮਾਮਾ ਜੀ ਨੇ ਰਕਸ਼ਾ ਲਾਤਾ ਤੇ ਕਹਿੰਦੇ ਸਾਈਡ ਦੇ ਉੱਤੇ, ਤੇ ਕਹਿੰਦੇ ਤੁਸੀਂ ਜਾਓ ਤੇ ਗੁਰੂ ਘਰ ਪਹੁੰਚੋ ਤੇ ਮੱਥਾ ਟੇਕੋ, ਗੁਰੂ ਦੇ ਦਰਸ਼ਨ ਕਰੋ ਤੇ ਫਿਰ ਆਪਾਂ ਮਿਲਦੇ ਹਾਂ, ਕੋਈ ਗੱਲ ਨਹੀਂ, ਮੈਂ ਰਕਸ਼ਾ ਧਿਆਨ ਰੱਖਦਾ। ਤਾਂ ਅਸੀਂ ਗੁਰੂ ਘਰ ਵੱਲ ਨੂੰ ਚੱਲ ਪਏ ਤੇ ਜਦੋਂ ਗੁਰੂ ਘਰ ਨਤਮਸਤਕ ਹੋਣ ਲੱਗੇ ਤੇ ਦੇਖੇ ਸ਼ਸਤਰ ਬਹੁਤ ਜ਼ਿਆਦਾ ਪਏ ਹੋਏ। ਤੇ ਫਿਰ ਪਤਾ ਲੱਗਾ ਇਹ ਧੰਨ ਧੰਨ ਸ਼੍ਰੀ ਗੁਰੂ ਹਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰੂ ਘਰ ਆ। ਤੇ ਹੋਰ ਵੀ ਜ਼ਿਆਦਾ ਆਨੰਦ ਬਣ ਗਿਆ। ਜਦੋਂ ਆਪਾਂ ਨਤਮਸਤਕ ਹੋ ਕੇ ਜਦੋਂ ਉੱਠਦੇ ਹਾਂ ਤੇ ਸਾਹਮਣੇ ਸ਼ਸਤਰਾਂ ਵੱਲ ਨਿਗਾਹ ਪੈਂਦੀ ਆ ਤੇ ਇੱਕ ਵੱਖਰਾ ਹੀ ਸਕੂਨ ਮਿਲਦਾ, ਵੱਖਰੇ ਆਨੰਦ ਮਿਲਦੇ ਆ। ਇਹ ਉਹੀ ਸ਼ਸਤਰ ਆ ਜਿਹੜੇ ਸਾਡੇ ਗੁਰੂਆਂ ਨੇ ਸਭ ਦੀ ਰਾਖੀ ਲਈ ਚੱਕੇ ਸੀਗੇ ਤੇ ਜੋ ਕਿ ਮਜ਼ਲੂਮਾਂ ਤੇ ਹੋ ਰਹੇ ਜ਼ੁਲਮਾਂ ਵਾਸਤੇ ਚੱਕੇ ਸੀਗੇ, ਜੋ ਕਿ ਸਾਨੂੰ ਬਹੁਤ ਕੁਝ ਸਮਝਾਉਂਦੇ ਆ। ਤੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਸਾਹਮਣੇ ਬਹਿ ਗਏ ਤੇ ਆਨੰਦ ਮਾਣੇ ਗੁਰੂ ਮਹਾਰਾਜ ਦੇ ਸ਼ਬਦ ਕੀਰਤਨ ਦੇ, ਤੇ ਬਹੁਤ ਵਧੀਆ ਆਨੰਦ ਮਾਣ ਕੇ ਤੇ ਜਦੋਂ ਆਨੰਦ ਲੈ ਲਿਆ ਤੇ ਗੁਰੂ ਘਰ ਲੰਗਰ ਦਾ ਛਕਣ ਚੱਲ ਪਏ। ਤੇ ਜਦੋਂ ਲੰਗਰ ਛਕਦੇ ਸੀਗੇ, ਮੇਰੇ ਬ੍ਰੇਨ ਦੇ ਵਿੱਚ ਦੋ ਗੱਲਾਂ ਆਈਆਂ। ਮੈਂ ਕਿਹਾ ਚਲੋ ਵੀਡੀਓ ਵਿੱਚ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰਾਂ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਗੁਰੂ ਘਰ ਬਣੇ ਆ। ਪੰਜਾਬ ਦੇ ਵਿੱਚ ਕਿੰਨੇ ਪਿੰਡ ਨੇ, ਸਾਰਿਆਂ ਵਿੱਚ ਗੁਰੂ ਘਰ ਬਣੇ ਨੇ, ਪਰ ਉਹ ਗੁਰੂ ਘਰਾਂ ਵਿੱਚ ਜੇ ਇੱਦਾਂ ਹੀ ਰੌਣਕਾਂ ਲੱਗਣ, ਜਦੋਂ ਗੁਰੂ ਘਰ ਦੇ ਵਿੱਚ ਇੱਕ ਹਫ਼ਤੇ ਬਾਅਦ ਸਾਰੇ ਭੈਣ ਭਰਾ ਇਕੱਠੇ ਹੋਇਆ ਕਰਨ, ਦਾਲ ਫੁਲਕਾ ਛਕਿਆ ਕਰਨ, ਸਾਡੇ ਬੱਚੇ ਜੋ ਕਿ ਗੁਰੂ ਘਰਾਂ ਨਾਲ ਪਿਆਰ ਕਰਨ, ਮੁਹੱਬਤ ਕਰਨ, ਸਾਡੇ ਗੁਰੂ ਘਰਾਂ ਦੇ ਵਿੱਚ ਜਾ ਕੇ ਨਾਲ ਲੰਗਰ ਛਕਣ, ਨਾਲੇ ਆਪਣੇ ਮਨਪਸੰਦ ਚੀਜ਼ਾਂ ਇੱਦਾਂ ਖਾਇਆ ਕਰਨ, ਤੇ ਸਾਡੇ ਗੁਰੂ ਨਾਲ ਕਿੱਦਾਂ ਨਹੀਂ ਪਿਆਰ ਪਊਗਾ ਸਾਡੇ ਬੱਚਿਆਂ ਦਾ। ਜਦੋਂ ਇਹ ਚੀਜ਼ਾਂ ਦੇਖਦੇ ਹਾਂ ਤਾਂ ਬਹੁਤ ਵਧੀਆ ਲੱਗਦਾ, ਕਿਉਂਕਿ ਸਾਡੇ ਬੱਚਿਆਂ ਨੂੰ ਖਿੱਚ ਹੋਣੀ ਚਾਹੀਦੀ ਸਾਡੇ ਗੁਰੂ ਵੱਲ, ਤੇ ਸਾਡੇ ਗੁਰੂ ਨਾਲ ਪਿਆਰ ਫਿਰ ਹੀ ਬੱਚਿਆਂ ਦਾ ਪੈ ਸਕਦਾ। ਤੇ ਇੱਕ ਅਸੀਂ ਜਦੋਂ ਖਾ ਪੀ ਕੇ ਰਲ ਮਿਲ ਕੇ ਆਪਣੇ ਭਾਂਡੇ ਆਪ ਧੋਵਾਂਗੇ, ਉਹਨਾਂ ਨੂੰ ਮਾਂਜਾਂਗੇ, ਤੇ ਇੱਕ ਹੋਰ ਵ- ਵੱਖਰਾ ਆਨੰਦ ਬਣ ਜੂ, ਇੱਕ ਸਾਨੂੰ ਸੇਵਾ ਦਾ ਸ਼ੌਂਕ ਪਊਗਾ। ਸਾਨੂੰ ਹੋਊਗਾ ਗੁਰੂ ਦੀ ਬਾਣੀ ਵੀ ਸੁਣੀ ਆ, ਲੰਗਰ ਵੀ ਛਕਿਆ, ਭਾਂਡੇ ਵੀ ਧੋਤੇ ਆ ਤੇ ਚਾਹ ਵੀ ਛਕੀ ਆ, ਤਾਂ ਬਹੁਤ ਵਧੀਆ ਲੱਗਦਾ। ਤੇ ਇੱਦਾਂ ਅਸੀਂ ਜੇ ਚਾਹੀਏ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਤੇ ਜ਼ਰੂਰ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਅੱਗੇ ਤੋਂ ਅੱਗੇ ਭੈਣ ਭਰਾਵਾਂ ਨਾਲ ਸ਼ੇਅਰ ਕਰਿਓ, ਜੇ ਮੈਨੂੰ ਤੁਹਾਨੂੰ ਲੱਗਦਾ ਵੀ ਮੈਂ ਸਹੀ ਗੱਲ ਕਰ ਰਿਹਾ, ਕਿਉਂਕਿ ਸਾਨੂੰ ਇੱਕ ਪਿਆਰ ਬਣਾਉਣ ਦੀ ਲੋੜ ਆ। ਸਾਨੂੰ ਫਿਰ ਸਾਡੇ ਗੁਰੂ ਦੇ ਘਰਾਂ ਨਾਲ, ਸਾਨੂੰ ਗੁਰੂ ਨਾਲ ਪਿਆਰ ਮੁਹੱਬਤ ਹੋ ਜਾਊਗਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।